ਕਬੱਡੀ ਖਿਡਾਰੀ ਰਾਣਾ ਬਲਾਚੌਰੀਆ ਦੇ ਕਤਲ ਤੋਂ ਬਾਅਦ ਇੱਕ ਹੋਰ ਕਬੱਡੀ ਖਿਡਾਰੀ ਦਾ ਗੋਲੀਆਂ ਮਾਰ ਕੇ ਕਰ ਦਿੱਤਾ ਕਤਲ। ਜਗਰਾਉਂ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਗੋਲੀਆਂ ਮਾਰ ਕੇ ਕਬੱਡੀ ਖਿਡਾਰੀ ਗਗਨਦੀਪ ਸਿੰਘ ਦਾ ਕਤਲ ਕਰ ਦਿੱਤਾ ਹੈ, ਜੋ ਕਿ ਵਿਧਾਇਕ ਸਰਬਜੀਤ ਕੌਰ ਮਾਣੂਕੇ ਦਾ ਭਤੀਜਾ ਲੱਗਦਾ ਸੀ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਉੱਥੇ ਹੀ ਜ਼ਖਮੀ ਹਾਲਤ ਦੇ ਵਿੱਚ ਜਦੋਂ ਕਬੱਡੀ ਖਿਡਾਰੀ ਨੂੰ ਹਸਪਤਾਲ ਲਿਆਂਦਾ ਗਿਆ ਤਾਂ ਉੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਉੱਥੇ ਹੀ ਮੌਕੇ ਦੇ ਉੱਤੇ ਅ, ਪਹੁੰਚੇ ਵਿਧਾਇਕ ਸਰਬਜੀਤ ਕੌਰ ਮਾਣੂਕੇ ਨੇ ਅ, ਪੁਲਿਸ ਨੂੰ ਸਪਸ਼ਟ ਕਿਹਾ ਕਿ ਉਹ ਦਿਨ ਰਾਤ ਇੱਕ ਕਰਕੇ ਗਗਨਦੀਪ ਦੇ ਕਾਤਲਾਂ ਨੂੰ ਗ੍ਰਿਫਤਾਰ ਕਰਨ ਤੇ ਸਖਤ ਕਾਰਵਾਈ ਕੀਤੀ ਜਾਵੇ, ਗੁੰਡਾਗਰਦੀ ਬਰਦਾਸ਼ਤ ਨਹੀਂ ਹੋਵੇਗੀ।
ਇੱਕ ਮਾਂ ਦਾ ਪੁੱਤ ਚਲਿਆ ਗਿਆ, ਜਿਹਦੇ ਲਈ ਮੇਰਾ ਭਤੀਜਾ ਵੀ ਆ ਉਹ। ਬਹੁਤ ਦੁੱਖ ਪ੍ਰਗਟ ਕਰਦੀ ਹਾਂ, ਪਰ ਗੱਲ ਇਹ ਹੈ ਵੀ ਇਸ ਤਰ੍ਹਾਂ ਦੀ ਗੁੰਡਾਗਰਦੀ ਚੋਂ ਸਿਵਾਏ ਲਾਸ਼ਾਂ ਤੋਂ ਇਲਾਵਾ ਸਾਨੂੰ ਕੁਝ ਲੱਭਦਾ ਨਹੀਂ। ਜਿਨ੍ਹਾਂ ਨੇ ਕੀਤੀ ਹੈ, ਮੈਂ ਤਾਂ ਉਹਨਾਂ ਦੀ ਵੀ ਸਖਤ ਨਿੰਦਿਆ ਕਰਦੀ ਹਾਂ, ਪਰ ਮੈਂ ਪੁਲਿਸ ਨੂੰ ਸਖਤ ਤੋਂ ਸਖਤ ਹਦਾਇਤ ਦਿੰਦੀ ਹਾਂ ਵੀ ਇੱਕ ਮਾਂ ਦਾ ਪੁੱਤ ਗਿਆ, ਜਲਦੀ ਤੋਂ ਜਲਦੀ ਦੋਸ਼ੀਆਂ ਤੇ ਕਾਰਵਾਈ ਕਰੋ, ਦੋਸ਼ੀਆਂ ਨੂੰ ਫੜੋ, ਜੇ ਤੁਹਾਡਾ ਫਰਜ਼ ਬਣਦਾ, ਤਾਂ ਕਿ ਘਰਦਿਆਂ ਨੂੰ ਇੱਕ ਇਨਸਾਫ ਦੀ ਉਮੀਦ ਉਜਾਗ ਸਕੇ।
ਅਹ ਪਹਿਲਾਂ ਵੀ ਤੋਂ ਆਪਣੇ ਹਲਕੇ 'ਚ ਕਈ ਵਾਰੀ ਗੋਲੀਆਂ ਚੱਲੀਆਂ ਨਜਾਇਜ਼ ਅਸਲਾ ਬਹੁਤ ਆ ਰਿਹਾ ਆਪਣੇ ਇਲਾਕੇ 'ਚ, ਫਿਰ ਵੀ ਪੁਲਿਸ ਕਿਉਂ ਢਿੱਲ ਵਰਤ ਰਹੀ ਹੈ? ਤੁਸੀਂ ਹੁਣ ਤੱਕ ਕਿਉਂ ਨਹੀਂ ਕੁਤਾਹੀ ਕੀਤੀ?
ਐਸਐਸਪੀ ਸਾਹਿਬ ਨੂੰ ਮੈਂ ਸਖਤ ਤਾੜਨਾ ਕਰਕੇ ਆਉਂਗੀ ਹੁਣ ਵੀ ਇਦਾਂ ਦੀ ਗੁੰਡਾਗਰਦੀ ਨਹੀਂ। ਇੱਕ ਵਾਰੀ ਘਰ ਤੋਂ ਘਰ ਜਿਵੇਂ ਤੁਸੀਂ ਆਪਣੀ ਚੈਕਿੰਗ ਕਰਦੇ ਹੋ, ਚੈਕਿੰਗ ਕਰਕੇ ਜਾਇਜ਼ ਨਜਾਇਜ਼ ਅਸਲੇ ਦੀ ਜਾਂਚ ਕਰੋ, ਤਾਂ ਕਿ ਸਾਡੇ ਮੇਰੇ ਹਲਕੇ ਦੇ ਵਿੱਚ ਅੱਗੇ ਤੋਂ ਕੋਈ ਇਦਾਂ ਦੀ ਅਣਸੁਖਾਵੀਂ ਘਟਨਾ ਨਾ ਵਾਪਰੇ।
ਹੁਣ ਗੁੰਡਾਗਰਦੀ ਬਰਦਾਸ਼ਤ ਨਹੀਂ ਹੋਊਗੀ।
ਗੁੰਡਾਗਰਦੀ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ। ਇਹ ਮੇਰੇ ਪਿੱਛੇ ਤੁਹਾਨੂੰ ਚੀਕਾਂ ਮਾਵਾਂ ਦੀਆਂ ਸੁਣ ਰਹੀਆਂ, ਬੋਲਣ ਦੀ ਹਿੰਮਤ ਨਹੀਂ ਹੋ ਰਹੀ, ਪਰ ਗੁੰਡਾਗਰਦੀ ਬਿਲਕੁਲ ਬਰਦਾਸ਼ਤ ਨਹੀਂ ਹੋਈ ਚਾਹੇ ਹੋਏਗੀ, ਭਾਵੇਂ ਉਹ ਕਿਸੇ ਨਾਲ ਕਿਸੇ ਦਾ ਚਹੇਤਾ ਹੋਵੇ, ਕਿਸੇ ਦੇ ਨਾਲ ਹੋਵੇ। ਜਿਹਨੇ ਪੁੱਤ ਮਾਰਿਆ ਉਹਨੂੰ ਦੁਸ਼ਮਣੀ ਦਾ ਬਦਲਾ ਆਪਦਾ ਦੇਣਾ ਪਏਗਾ, ਪੁਲਿਸ ਇਨਸਾਫ ਦੇਵੇਗੀ।
ਇਸ ਮੌਕੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦਾ ਵੀ ਬਿਆਨ ਸਾਹਮਣੇ ਆਇਆ, ਜਿਨ੍ਹਾਂ ਨੇ ਇਨਸਾਫ ਦੀ ਮੰਗ ਕੀਤੀ। ਉਹਨਾਂ ਦੱਸਿਆ ਕਿ ਆਖਰ ਇਹ ਕਿਸ ਤਰੀਕੇ ਦੇ ਨਾਲ ਪੂਰੀ ਘਟਨਾ ਵਾਪਰੀ।
ਵੀਰੇ ਨਾ ਕਬੱਡੀ ਖੇਡਦੇ ਸੀਗੇ ਦੋਨੇ ਏਕਮ ਤੇ ਉਹਨੂੰ ਕਹਿੰਦੇ ਖੇਡਣ ਵਾਲੀ, ਉਹਨਾਂ ਨੇ ਘਰੇ ਜਾ ਕੇ ਕਿਰਪਾਨਾਂ ਰਾਤ ਨੂੰ ਇਕੱਤੀ ਤਰੀਕ ਨੂੰ ਮਾਰ ਕੇ ਆਏ। ਇਹਨਾਂ ਨੇ ਦਰਖਾਸਤ ਵੀ ਦਿੱਤੀ, ਕੁਛ ਨਹੀਂ ਹੋਇਆ ਵੀਰੇ।
ਅੱਜ ਫਿਰ ਉਹਨੂੰ
ਅੱਜ ਉਹ ਕਿਤੇ ਉੱਥੇ ਖੜੇ ਸੀ, ਉੱਥੇ ਹੀ ਬਸ ਇੱਕ ਦੂਜੇ ਨੇ ਮਾਰੇ। ਤੋਂ ਬਾਅਦ ਬਸ ਮੰਡੀਰ ਸੱਦ ਲਈ ਉਹਨੇ ਮੋਟੇ ਨੇ।
ਤੇ ਗੋਲੀ ਮਾਰੀ ਹੈ ਫਿਰ?
ਹਾਏ, ਗੋਲੀ ਮਾਰੀ, ਨਾਲੇ ਲੱਤ ਤੋੜ ਗਏ। ਹਾਏ, ਮੰਦੀ ਹਾਲਤ ਕੀਤੀ ਮੇਰੇ ਬੰਦੇ ਦੀ ਇਹਨਾਂ ਨੇ।
ਬਾਈ ਕਹਿ ਕੇ ਗਏ ਆ ਜੀ ਸ਼ਰੇਆਮ, ਕਹਿੰਦੇ ਤੁਹਾਡਾ ਬੰਦਾ ਠੋਕ ਕੇ ਆਂਦਾ ਜੀ, ਕਹਿੰਦੇ ਚੱਕ
ਚੌਵੀ ਪੱਚੀ ਜਾਣੇ ਸੀਗੇ। ਕਹਿੰਦਾ ਠੋਕ ਕੇ ਆਂਦਾ ਤੁਹਾਡਾ ਮੁੰਡਾ।
ਹਾਂਜੀ, ਕੀ ਕਿਹਾ ਉਹਨਾਂ ਨੇ?
ਲਓ ਜਾ ਕੇ ਜੀ। ਕਹਿੰਦੇ ਜੀ ਠੋਕ ਜਾਂਦਾ ਜੀ, ਚੱਕ ਲ
ਕਹਿੰਦੇ ਠੋਕ ਕੇ ਆਂਦਾ, ਲਲਕਾਰੇ ਮਾਰ ਮਾਰ ਕੇ ਕੇ ਗਏ ਸਾਡੇ ਗੇਟਾਂ 'ਚ, ਕਹਿੰਦੇ ਤੁਹਾਡਾ ਠੋਕਿਆ ਪਿਆ ਮੁੰਡਾ, ਚੱਕ ਲਿਓ।
ਤੁਹਾਡੇ ਘਰੇ ਆ ਕੇ ਕਹਿ ਕੇ ਗਏ ਆ?
ਨਹੀਂ ਜੀ, ਸੜਕ ਤੇ ਚ-
ਹਾਂਜੀ, ਸੜਕ ਤੇ ਖੜੇ ਸੀ
ਸੜਕ ਤੇ
ਹਾਂਜੀ ਹਾਂਜੀ,
ਅਸੀਂ ਸਾਰੇ। ਹਾਂਜੀ,
ਕਿੰਨੇ ਕੁ ਬੰਦੇ ਸੀਗੇ ਜੀ ਉਹ ਜਿਨ੍ਹਾਂ ਨੇ ਗੋਲੀ ਮਾਰੀ ਹੈ?
ਦਸ ਬਾਰਾਂ ਜਣੇ ਸੀਗੇ ਜੀ। ਹਾਂਜੀ,
ਤੇ ਫਿਰ ਗਗਨਾ ਕਿੱਥੇ ਪਿਆ ਸੀ? ਗਗਨ ਉਹ
ਉਹ ਖੇਤਾਂ ਵਾਲੀ ਮੰਡੀ ਕੋਲ ਕਣਕ ਦੇ ਵਿੱਚ ਪਿਆ ਸੀਗਾ ਜੀ।
ਕਣਕ 'ਚ ਸਿੱਟਿਆ ਪਿਆ ਸੀ ਮੇਰਾ ਭਰਾ।
ਅੱਛਾ, ਫਿਰ ਉੱਥੋਂ ਚੱਕ ਕੇ ਇੱਥੇ ਲਿਆਂਦਾ,
ਹਾਂਜੀ, ਉੱਥੋਂ ਚੱਕ ਕੇ ਹਾਂ ਸਿੱਧਾ ਇੱਧਰ ਨੂੰ ਹੀ ਆਏ ਹਾਂ ਜੀ।
ਪਤਾ ਲੱਗਿਆ ਵੀ ਇੱਥੇ ਹੁਣ ਰਿਹਾ ਨਹੀਂ।
ਹਾਂਜੀ, ਇੱਥੇ ਹੁਣ ਕਹਿੰਦੇ ਰਿਹਾ ਨਹੀਂ ਗਾ ਜੀ।
ਜੀ।
ਕੀ ਮੰਗ ਕਰਦੇ ਹੁਣ ਪੁਲਿਸ ਕੋਲੋਂ?
ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਜੀ।
ਮੰਗ ਤਾਂ ਜੀ ਇਹੀ ਆ, ਗੁਨਾਹਗਾਰਾਂ ਨੂੰ ਫੜਨਾ ਚਾਹੀਦਾ ਜੀ, ਜਿਨ੍ਹਾਂ ਨੇ ਸਾਡਾ ਭਰਾ ਮਾਰਿਆ ਜੀ।
ਮੇਰਾ ਭਰਾ ਗਰੀਬਾਂ ਨਾਲ ਖੜਨ ਵਾਲਾ ਸੀਗਾ।
ਤੇ ਇਹ ਖਿਡਾਰੀ ਸੀ ਕਬੱਡੀ ਦਾ,
ਹਾਂਜੀ।
ਪਹਿਲਾਂ ਖੇਡਦਾ ਸੀਗਾ ਜੀ, ਹੁਣ ਤਾਂ ਜਿੰਮ ਜੁੰਮ ਜਾਂਦਾ ਜੀ, ਹੁਣ ਥੋੜ੍ਹਾ ਟਾਈਮ ਹੋ ਗਿਆ ਖੇਡਦਾ ਨਹੀਂ ਸੀਗਾ ਜੀ।
ਵਿਆਹ ਹੋਇਆ ਸੀ।
ਹਾਂਜੀ, ਤਿੰਨ ਬੱਚੇ ਨੇ ਛੋਟੇ ਛੋਟੇ।
ਹਾਂਜੀ, ਵਿਆਹਿਆ ਹੋਇਆ ਸੀਗਾ ਜੀ।
ਇਸ ਮੌਕੇ ਦੇ ਉੱਤੇ ਪਹੁੰਚੇ ਪੁਲਿਸ ਵੱਲੋਂ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਆ ਸਾਨੂੰ ਪਤਾ ਲੱਗਿਆ ਪਿੰਡ ਮਾਣੂਕੇ ਅੱਜ ਕੋਈ ਗੋਲੀ ਚੱਲੀ ਆ, ਉਹਦੇ ਵਿੱਚ ਅ, ਗਗਨਦੀਪ ਸਿੰਘ ਗਗਨਾ ਪੁੱਤਰ ਗੁਰਦੀਪ ਸਿੰਘ, ਅ, ਉਹਦੇ ਗੋਲੀ ਲੱਗੀ ਆ। ਇਹਦੇ ਕੋਈ ਉਹ- ਇਹਨਾਂ ਦੇ ਪਿੰਡ ਦਾ ਹੀ ਮਾਣੂਕਿਆਂ ਦਾ ਮੋਟਾ ਨਾਮ ਦਾ ਮੁੰਡਾ, ਇਹ ਪਹਿਲਾਂ ਆਪਸ ਵਿੱਚ ਦੋਸਤ ਸੀਗੇ, ਅੱਜ ਕੋਈ ਇਹਨਾਂ ਦੇ ਝਗੜਾ ਹੋਇਆ ਤੇ ਬਾਕੀ ਇਹਨਾਂ ਦੇ ਮ, ਪਰਿਵਾਰ ਦੇ ਬਿਆਨ- ਪਰਿਵਾਰ ਦੇ ਮੈਂਬਰਾਂ ਨੂੰ ਮਿਲਦੇ ਆ, ਜੋ ਵੀ ਬਿਆਨ ਦੇਣਗੇ ਉਹਨਾਂ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ। ਦੋਸ਼ੀਆਂ ਨੂੰ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਊ।
ਕਿੰਨੀ ਕੁ ਉਮਰ ਸੀ
ਇਹ ਗੋਲੀ ਲੱਗਣ ਨਾਲ ਜੀ ਬੰਦੇ ਦੀ ਮੌਤ ਹੋ ਗਈ ਹੈ।
ਇਹ ਛੱਤੀ ਕੁ ਸਾਲ ਆ ਜਿਹੜਾ, ਮੌਤ ਬਾਰੇ ਅਜੇ ਪਤਾ ਕਰਦੇ ਹਾਂ ਜੀ।
ਸਰ? ਕਿੰਨੇ ਬ- ਨੌ
ਇਹਨਾਂ ਦੇ ਪਰਿਵਾਰ ਦੇ ਮੈਂਬਰਾਂ ਦੇ ਬਿਆਨ ਲਿਖਦੇ ਹਾਂ, ਜੋ ਲਿਖਾਉਣਗੇ ਉਹਨਾਂ ਮੁਤਾਬਕ ਕਾਰਵਾਈ।
ਪਰ ਸਰ ਸਰ ਡਾਕਟਰਾਂ ਨੇ ਮੁੰਡਾ- ਮੁੰਡੇ ਨੂੰ ਡੈਡ
ਮੌਕੇ ਦੀ ਘਟਨਾ ਤੇ ਪਹੁੰਚੇ ਹੋ ਤੁਸੀਂ?
ਨਹੀਂ, ਅਜੇ ਚ- ਜਾਣਾ ਹੈਗਾ, ਮੌਕੇ ਤੇ ਜਾ ਕੇ ਫਿਰ ਕਾਰਵਾਈ ਕਰਾਂਗੇ ਜੀ।
ਡਿਕਲੇਅਰ ਕਰ ਦਿੱਤਾ ਜੀ।
ਮਤਲਬ ਡਾਕਟਰਾਂ ਨੇ ਡੈਥ ਡਿਕਲੇਅਰ ਕਰਤੀ ਹੈ ਜੀ ਹਸਪਤਾਲ ਦੇ ਵਿੱਚ।
ਆ ਬਾ ਪਤਾ ਕਰਦੇ ਹਾਂ ਜੀ, ਜੋ ਵੀ ਡਾਕਟਰ ਸਾਹਿਬ ਤੋਂ ਲਵਾਂਗੇ ਰਿਪੋਰਟ ਫਿਰ ਦੇਖਦੇ ਹਾਂ।
ਅੱਛਾ, ਇਹਨਾਂ ਦਾ ਕੋਈ ਆਪਸ ਵਿੱਚ ਝਮੇਲਾ ਚੱਲਦਾ ਸੀ ਪਹਿਲਾਂ ਵੀ? ਤੁਹਾਡੇ ਕੋਲ ਦਰਖਾਸਤ ਪੈਂਡਿੰਗ ਪਈ ਹੈ ਇਹਨਾਂ ਦੀ?
ਕੋਈ ਦੱਸਦੇ ਆ ਕੋਈ ਅ, ਪਹਿਲਾਂ ਮੈਂ ਤਾਂ ਜੇ ਕੱਲ੍ਹ ਹੀ ਲੱਗਿਆ ਇੱਥੇ ਤੇ ਕੱਲ੍ਹ ਪਹਿਲਾਂ ਕੋਈ ਮਾੜਾ ਮੋਟਾ ਇਹਨਾਂ ਦਾ ਝਗੜਾ ਹੋਇਆ, ਪੰਚਾਇਤ ਵਾਲੇ ਕੋਈ ਰਾਜੀਨਾਮਾ ਕਰਾਉਂਦੇ ਸੀ ਇਹਨਾਂ ਦਾ।
ਇਹ ਕਬੱਡੀ ਖਿਡਾਰੀ ਸੀਗਾ ਜੀ,
ਅ, ਹਾਂਜੀ, ਇਹ ਸਾਰੇ ਇਕੱਠੇ ਹੀ ਸੀਗੇ, ਇਕੱਠੇ ਹੀ ਖੇਡਦੇ ਖੂਡਦੇ ਸੀਗੇ ਜੀ, ਹਾਂਜੀ।
ਉਸੇ ਕਬੱਡੀ ਕਰਕੇ ਇਹਨਾਂ ਦਾ ਆਪਸ ਵਿੱਚ ਇਹ ਰੌਲਾ ਸੀਗਾ ਸਾਰਾ।
ਨਹੀਂ, ਕਬੱਡੀ ਦਾ ਨਹੀਂ ਕੋਈ ਰੌਲਾ ਇਹਨਾਂ ਦਾ ਆਪਸ ਵਿੱਚ ਕੋਈ, ਜਿਹੜਾ ਹੁਣ ਤੱਕ ਮ- ਜਿਹੜਾ ਇੱਥੋਂ ਮੁੱਢਲੀ ਪੁੱਛਗਿੱਛ ਤੋਂ ਇਹੀ ਪਤਾ ਲੱਗਿਆ ਵੀ ਕਬੱਡੀ ਵਾਲਾ ਨਹੀਂ ਕੋਈ ਰੌਲਾ ਇਹਨਾਂ ਦਾ ਆਪਸ ਵਿੱਚ ਕੋਈ, ਵੀ ਮਾੜੀ ਮੋਟੀ ਕਿਸੇ ਗੱਲ ਤੇ ਜਿਵੇਂ ਦਾ- ਯਾਰਾਂ ਦੋਸਤਾਂ ਦੀ ਹੁੰਦੀ ਆ, ਉਹ ਝਗੜਾ ਸੀ ਇਹਨਾਂ ਦਾ।
ਕਹਿ ਦੇਖਿਆ ਜਾਵੇ ਤਾਂ ਲਗਾਤਾਰ ਪੰਜਾਬ ਦੀ ਕਾਨੂੰਨ ਵਿਵਸਥਾ ਖਰਾਬ ਹੁੰਦੀ ਨਜ਼ਰ ਆ ਰਹੀ ਹੈ। ਆਏ ਦਿਨ ਗੋਲੀਆਂ ਚੱਲਣ ਦੀਆਂ ਘਟਨਾਵਾਂ ਦੇ ਵਿੱਚ ਵਾਧਾ ਹੁੰਦਾ ਨਜ਼ਰ ਆ ਰਿਹਾ ਹੈ ਤੇ ਪਹਿਲਾਂ ਵੀ ਕਬੱਡੀ ਖਿਡਾਰੀ ਦਾ ਕਤਲ ਕੀਤਾ ਗਿਆ ਤੇ ਇਹ ਦੂਸਰਾ ਕਤਲ ਮੁੜ ਤੋਂ ਜਿਹੜਾ ਕਿ ਕੁਝ ਹੀ ਸਮੇਂ ਦੇ ਵਿੱਚ ਕਬੱਡੀ ਖਿਡਾਰੀ ਦਾ ਕੀਤਾ ਗਿਆ, ਜਿਸ ਤੋਂ ਬਾਅਦ ਦਹਿਸ਼ਤ ਦਾ ਮਾਹੌਲ।